ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਜਪੁਜੀ ਸਾਹਿਬ ਦੇ ਬਾਰੇ ਜਾਣਕਾਰੀ ਸਾਂਝੀ ਕਰਨੀ ਹੈ ਕਿ ਜਪੁਜੀ ਸਾਹਿਬ ਦੇ ਵਿੱਚ ਟੋਟਲ ਅਠੱਤੀ ਪੌੜੀਆਂ ਨੇ ਤੇ ਮੂਲ ਮੰਤਰ ਤੇ ਸ਼ਲੋਕ ਪਾ ਕਰਕੇ ਚਾਲੀ ਟੋਟਲ ਪੌੜੀਆਂ ਬਣ ਜਾਂਦੀਆਂ। ਉਂਝ ਅਠੱਤੀ ਪੌੜੀਆਂ ਨੇ, ਇੱਕ ਮੂਲ ਮੰਤਰ ਇੱਕ ਸ਼ਲੋਕ ਪਾ ਕਰਕੇ ਚਾਲੀ ਬਣਦੀਆਂ ਨੇ। ਚਾਲੀ ਪੌੜੀਆਂ ਦੇ ਵਿੱਚ ਗੁਰੂ ਨਾਨਕ ਨਾਮ, ਗੁਰੂ ਨਾਨਕ ਪਾਤਸ਼ਾਹ ਦਾ ਨਾਮ ਜਾਂ ਨਾਨਕ ਪਦ ਕਿੰਨੀ ਵਾਰੀ ਆਇਆ ਹੈ? ਚਾਲੀ ਪੌੜੀਆਂ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਦਾ ਨਾਮ ਕਿੰਨੀ ਵਾਰੀ ਆਇਆ ਹੈ? ਕਿਹੜੀਆਂ ਪੌੜੀਆਂ ਜਿਨ੍ਹਾਂ ਵਿੱਚ ਨਹੀਂ ਆਉਂਦਾ ਜਾਂ ਕਿਹੜੀਆਂ ਪੌੜੀਆਂ ਨੇ ਜਿਨ੍ਹਾਂ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਦਾ ਨਾਮ ਦੋ ਵਾਰੀ ਆਇਆ ਹੈ? ਇਹ ਅੱਜ ਆਪਾਂ ਸਰਵਣ ਕਰਨਾ ਹੈ। ਪਹਿਲਾਂ ਤੇ ਵੇਖ ਰਹੇ ਹੋ ਕਿ ਜਪੁਜੀ ਸਾਹਿਬ ਦੇ ਵਿੱਚ ਇਹ ਤਿੰਨ ਅੱਖਰ ਨਹੀਂ ਆਉਂਦੇ। ਪੈਂਤੀ ਅੱਖਰਾਂ ਦੇ ਵਿੱਚੋਂ ਤਿੰਨ ਅੱਖਰ ਇਹ ਜਪੁਜੀ ਸਾਹਿਬ ਦੇ ਵਿੱਚ ਨਹੀਂ ਆਉਂਦੇ। ਇੱਕ ਤਾਂ ઞੰਘਾ, ඤඤਾ ਤੇ ਜਈਆ। ઞੰਘਾ, ඤඤਾ ਤੇ ਜਈਆ, ਇਹ ਤਿੰਨ ਅੱਖਰ ਸੰਗਤ ਜੀ ਜਪੁਜੀ ਸਾਹਿਬ ਦੇ ਵਿੱਚ ਨਹੀਂ ਆਉਂਦੇ ਪੈਂਤੀ ਅੱਖਰਾਂ ਦੇ ਵਿੱਚੋਂ। ਹੁਣ ਕਈ ਸੰਗਤਾਂ ਕਹਿ ਦਿੰਦੀਆਂ ਕਿ ਰਾੜਾ ਨਹੀਂ ਆਉਂਦਾ। ਸੰਗਤ ਜੀ, ਰਾੜਾ ਆਉਂਦਾ ਹੈ, ਪਰ ਇਹ ਤਿੰਨ ਅੱਖਰ ਨਹੀਂ ਆਉਂਦੇ ਜਪੁਜੀ ਸਾਹਿਬ ਦੇ ਵਿੱਚ, ਸਾਰੇ ਜਪੁਜੀ ਸਾਹਿਬ ਦੇ ਵਿੱਚ, ਕਿਉਂਕਿ ਜਪੁਜੀ ਸਾਹਿਬ ਦੇ ਵਿੱਚ ਇੱਕ ਹੀ ਬਿੰਦੀ ਆਈ ਹੈ ਲਿਖਤੀ ਰੂਪ ਦੇ ਵਿੱਚ, ਭਾਂਡਾ ਭਾਉ ਅੰਮ੍ਰਿਤ ਤਿਤ ਢਾਲ, ਭਾਂਡਾ ਤੇ ਇੱਕ ਬਿੰਦੀ ਲੱਗੀ ਹੋਈ ਹੈ। ਉਂਝ ਸਾਰੇ ਜਪੁਜੀ ਸਾਹਿਬ ਕਿਤੇ ਲਿਖਤੀ ਰੂਪ ਵਿੱਚ ਬਿੰਦੀ ਨਹੀਂ ਆਈ। ਸੋ ਸੰਗਤ ਜੀ, ਆਪਾਂ ਗੱਲ ਕਰ ਰਹੇ ਹਾਂ ਨਾਨਕ ਪਦ ਕਿ ਜਿਨ੍ਹਾਂ ਦੇ ਵਿੱਚ ਦੋ ਵਾਰੀ ਆਇਆ ਹੈ ਪੌੜੀਆਂ ਵਿੱਚ, ਉਹ ਕਿਹੜੀਆਂ ਪੌੜੀਆਂ ਨੇ ਜਿਨ੍ਹਾਂ ਦੇ ਵਿੱਚ ਦੋ ਵਾਰੀ ਨਾਨਕ ਪਦ ਆਉਂਦਾ ਹੈ? ਇੱਕ ਤਾਂ ਇੱਕੀ ਪੌੜੀ ਹੈ, ਇੱਕਵੀਂ ਪੌੜੀ, ਇੱਕ ਸਤਾਈਵੀਂ ਪੌੜੀ। ਇੱਕਵੀਂ ਪੌੜੀ ਦੇ ਵਿੱਚ, ਸਤਾਈਵੀਂ ਪੌੜੀ ਦੇ ਵਿੱਚ ਦੋ ਵਾਰੀ ਨਾਨਕ ਪਦ ਆਉਂਦਾ ਹੈ। ਭਾਵ ਕਿ ਗੁਰੂ ਨਾਨਕ ਪਾਤਸ਼ਾਹ ਦਾ ਨਾਮ ਦੋ ਵਾਰੀ ਇੱਕਵੀਂ ਪੌੜੀ, ਸਤਾਈਵੀਂ ਪੌੜੀ ਦੇ ਵਿੱਚ ਆਉਂਦਾ ਹੈ। ਸੰਗਤ ਜੀ, ਬਾਰਾਂ ਪੌੜੀਆਂ ਨੇ ਜਿਨ੍ਹਾਂ ਦੇ ਵਿੱਚ ਨਾਨਕ ਪਦ ਨਹੀਂ ਆਉਂਦਾ। ਜਪੁਜੀ ਸਾਹਿਬ ਦੇ ਵਿੱਚ ਜਿਨ੍ਹਾਂ ਦੇ ਵਿੱਚ ਨਾਨਕ ਪਦ ਨਹੀਂ ਆਇਆ, ਜਪੁਜੀ ਸਾਹਿਬ ਦੇ ਵਿੱਚ ਸੰਗਤ ਜੀ ਉਹ ਕਿਹੜੀਆਂ ਪੌੜੀਆਂ ਜਿਨ੍ਹਾਂ ਦੇ ਵਿੱਚ ਨਾਨਕ ਪਦ ਨਹੀਂ ਆਉਂਦਾ? ਆਪਾਂ ਪਹਿਲਾਂ ਬਚਨ ਕੀਤੇ ਕਿ ਦੋ ਪੌੜੀਆਂ ਜਿਹਨਾਂ ਵਿੱਚ ਦੋ ਵਾਰੀ ਆਇਆ, ਤੇ ਬਾਰਾਂ ਪੌੜੀਆਂ ਜਿਹਨਾਂ ਵਿੱਚ ਨਹੀਂ ਆਉਂਦਾ, ਉਹ ਪੌੜੀਆਂ ਸੰਗਤ ਜੀ ਛੇ, ਬਾਰਾਂ, ਤੇਰਾਂ, ਛੇਵੀਂ ਪੌੜੀ, ਬਾਰ੍ਹਵੀਂ ਪੌੜੀ, ਤੇਰ੍ਹਵੀਂ ਪੌੜੀ, ਚੌਦ੍ਹਵੀਂ ਪੌੜੀ, ਸੋਲ੍ਹਵੀਂ, ਸਤਾਰ੍ਹਵੀਂ, ਉੱਨਵੀਂ, ਤੇਈਵੀਂ, ਅਠਾਈਵੀਂ, ਉਨੱਤੀ ਤੇ ਤੀਹ ਤੇ ਸੰਗਤ ਜੀ ਛੱਤੀ ਪੌੜੀ। ਇਹਨਾਂ ਪੌੜੀਆਂ ਦੇ ਵਿੱਚ ਇਹ ਬਾਰਾਂ ਪੌੜੀਆਂ ਟੋਟਲ ਬਣਦੀਆਂ, ਬਾਰਾਂ ਪੌੜੀਆਂ ਦੇ ਵਿੱਚ ਨਾਨਕ ਪਦ ਨਹੀਂ ਆਇਆ। ਬਾਕੀ ਸਾਰੀਆਂ ਪੌੜੀਆਂ ਵਿੱਚ ਨਾਨਕ ਨਾਮ ਆਇਆ। ਤੇ ਕਈ ਇਹ ਜਿਹੜੀ ਆਪਾਂ ਦੋ ਪੌੜੀਆਂ ਪੜ੍ਹੀਆਂ ਪਹਿਲਾਂ ਕਿ ਇੱਕੀ ਤੇ ਸਤਾਈਵੀਂ, ਇੱਕਵੀਂ ਤੇ ਸਤਾਈਵੀਂ ਪੌੜੀ ਦੇ ਵਿੱਚ ਦੋ ਵਾਰੀ ਨਾਨਕ ਪਦ ਆਇਆ ਹੈ। ਤੇ ਬਾਕੀ ਜਿਹੜੀਆਂ ਆਪਾਂ ਪੌੜੀਆਂ ਦੱਸੀਆਂ ਬਾਰਾਂ ਪੌੜੀਆਂ, ਉਹਨਾਂ ਦੇ ਵਿੱਚ ਨਾਨਕ ਪਦ, ਨਾਨਕ ਨਾਮ ਨਹੀਂ ਆਇਆ। ਬਾਕੀ ਸਾਰੀਆਂ ਪੌੜੀਆਂ ਵਿੱਚ ਗੁਰੂ ਨਾਨਕ ਪਾਤਸ਼ਾਹ ਦਾ ਨਾਮ ਆਇਆ ਹੈ। ਤੇ ਇਹ ਤਿੰਨ ਅੱਖਰ ਨੇ ਜਿਹੜੇ ਜਪੁਜੀ ਸਾਹਿਬ ਦੇ ਵਿੱਚ ਸੰਗਤ ਜੀ ਨਹੀਂ ਆਏ, ઞ, ඤ ਤੇ ਜਈਆ। ਪਹਿਲੇ ਪਾਤਸ਼ਾਹ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੀ ਬਾਣੀ ਹੈ ਜਪੁਜੀ ਸਾਹਿਬ। ਸੋ ਸੰਗਤ ਜੀ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਹੋਰ ਵੀ ਸੰਗਤਾਂ ਲਾਹਾ ਲੈ ਸਕਣ। ਸੋ ਬੇਨਤੀ ਆਪ ਜੀ ਦੇ ਚਰਨਾਂ ਵਿੱਚ ਕਿ ਇਸੇ ਚੈਨਲ ਤੇ ਸੰਗਤ ਜੀ ਰਾਤ ਨੂੰ ਸਵਾ ਅੱਠ ਵਜੇ ਗੁਰਬਾਣੀ ਦੀ ਲੜੀਵਾਰ ਸੰਥਿਆ ਚੱਲ ਰਹੀ ਹੈ, ਤੇ ਜਿਨ੍ਹਾਂ ਸੰਗਤਾਂ ਨੇ ਭਾਈ ਸੰਥਿਆ ਕਰਨੀ ਹੈ ਗੁਰਬਾਣੀ ਦੀ, ਸੋ ਇਸੇ ਚੈਨਲ ਤੇ ਰਾਤ ਨੂੰ ਸਵਾ ਅੱਠ ਵਜੇ ਲਾਈਵ ਸੰਥਿਆ ਹੁੰਦੀ ਕਰ ਸਕਦੇ ਨੇ। ਸੋ ਇੱਕ ਬੇਨਤੀ ਹੈ ਕਿ ਕਈਆਂ ਸੰਗਤਾਂ ਦੇ ਮੈਸੇਜ ਆ ਰਹੇ ਸਨ ਕਿ ਕਿੰਨੀ ਫੀਸ ਲੈਂਦੇ ਹੋ ਸੰਥਿਆ ਦੀ। ਸੰਗਤ ਜੀ ਫੀਸ ਕੋਈ ਨਹੀਂ, ਫ੍ਰੀ ਸੇਵਾ ਹੈ, ਬਸ ਤੁਸੀਂ ਸਿੱਖਣ ਵਾਲੇ ਚਾਹਵਾਨ ਬਣੋ, ਇਹਦੇ ਵਿੱਚ ਕੋਈ ਫੀਸ ਨਹੀਂ ਕਿਸੇ ਤੋਂ ਲਈ ਜਾਂਦੀ, ਫ੍ਰੀ ਸੇਵਾ ਹੈ। ਕਿਉਂਕਿ ਇੱਕ ਦੋ ਮੈਸੇਜ ਆਏ ਸੀ ਕਿੰਨੀ ਤੁਸੀਂ ਭੇਟ, ਕਿਉਂ ਇੱਕ ਦੋ ਚੈਨਲ ਸੰਗਤ ਜੀ ਹੈਗੇ ਨੇ ਜਿਹੜੇ ਪੈਸੇ ਲੈ ਕੇ ਸੰਥਿਆ ਕਰਵਾ ਰਹੇ ਨੇ, ਸੋ ਉਹਨਾਂ ਦੀ ਮਰਜ਼ੀ ਹੈ, ਆਪਾਂ ਕਿਸੇ ਦੇ ਤਰਕ ਨਹੀਂ ਕਰਦੇ, ਪਰ ਆਪਣੇ ਚੈਨਲ ਤੇ ਕੋਈ ਫੀਸ ਨਹੀਂ ਹੈ, ਫ੍ਰੀ ਸੇਵਾ ਹੈ। ਬਸ ਕੱਲਾ ਤੁਸੀਂ ਸਬਸਕ੍ਰਾਈਬ ਕਰਨਾ ਚੈਨਲ ਨੂੰ, ਸਬਸਕ੍ਰਾਈਬ ਕਰਕੇ ਤੇ ਲਾਈਵ ਸੰਥਿਆ ਆਪ ਗੁਰਬਾਣੀ ਦੀ ਕਰ ਸਕਦੇ ਹੋ। ਤੇ ਸੇਵਾ ਇਹਦੀ ਕੀ ਹੈ, ਮਾਇਆ ਕੀ ਹੈ? ਮਾਇਆ ਇਹ ਹੈ ਕਿ ਵੀਡੀਓ ਗਾਂਹ ਤੋਂ ਗਾਂਹ ਸ਼ੇਅਰ ਕਰੋ, ਬਸ ਇਹੀ ਮਾਇਆ ਹੈ, ਹੋਰ ਸੇਵਾ ਕੋਈ ਨਹੀਂ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।